2011 ਦੇ world cup the man of the match, 2007 ਦੇ ਵਰਲਡ ਕੱਪ ਵਿੱਚ ਇੱਕ ਓਵਰ ਵਿੱਚ 6 ਛੱਕੇ, ਇੱਕ ਹੀ ਇਨਿੰਗਸ ਵਿੱਚ ਹਾਫ ਸੈਂਚਰੀ ਤੇ 5 ਵਿਕਟ ਦਾ ਹਾਲ, 50 ਤੋਂ ਵੱਧ ਫੀਲਡਿੰਗ ਡਿਸਮਿਸਲ, 5000 ਤੋਂ ਵੱਧ ਇੰਟਰਨੈਸ਼ਨਲ ਰਨ। ਜੇ ਬੰਦਾ ਨਾ ਹੁੰਦਾ, ਇੰਡੀਆ 2007 ਦਾ T20 world cup ਤੇ 2011 ਦਾ 50 ਓਵਰ ਵਰਲਡ ਕੱਪ ਕਦੇ ਵੀ ਨਾ ਜਿੱਤਦੀ। 2011 ਦੇ ਵਰਲਡ ਕੱਪ ਵਿੱਚ ਕੈਂਸਰ ਹੋਣ ਦੇ ਬਾਵਜੂਦ ਤੇ ਖੂਨ ਦੀਆਂ ਉਲਟੀਆਂ ਕਰਦੇ ਹੋਏ ਮੈਨ ਆਫ the tournament ਬਣਿਆ। ਇਹੋ ਜਿਹਾ ਪਲੇਅਰ ਮੈਨੂੰ ਲੱਗਦਾ ਇੰਡੀਆ ਨੂੰ ਕਦੇ ਵੀ ਵਾਪਸ ਮਿਲੂਗਾ। ਮੈਂ ਗੱਲ ਕਰ ਰਿਹਾ ਦਾ original prince of cricket Yuvraj Singh ਦੀ।
Six sixes
ਸਾਲ 2000 ਵਿੱਚ YUVRAJ SINGH ਨੂੰ ਅੰਡਰ 19 ਵਰਲਡ ਕੱਪ ਵਿੱਚ ਖੇਲਣ ਦਾ ਮੌਕਾ ਮਿਲਿਆ ਮੁਹੰਮਦ ਕੈਫ ਦੀ ਕਪਤਾਨੀ ਅੰਦਰ। ਇੰਡੀਆ ਨੇ ਉਹ ਅੰਡਰ 19 ਵਰਲਡ ਕੱਪ ਜਿੱਤਿਆ। ਉਸ ਵਰਲਡ ਕੱਪ ਵਿੱਚ ਯੁਵਰਾਜ ਦਾ ਪਰਫਾਰਮੈਂਸ ਵਧੀਆ ਰਿਹਾ with bat and ball. Under 19 world cup ਦੇ ਪਰਫਾਰਮੈਂਸ ਪਰ YUVRAJ SINGH ਨੂੰ ਸੰਨ 2000 ਵਿੱਚ ਇੰਡੀਆ ਲਈ ਖੇਡਣ ਦਾ ਮੌਕਾ ਮਿਲਿਆ ICC knockout trophy ਵਿੱਚ, ਜਿਹਨੂੰ ਅੱਜ ਆਪਾਂ ICC champions trophy ਕਹਿੰਦੇ ਹਾਂ। ਯੁਵਰਾਜ ਨੇ ਆਪਣਾ ਡੈਬਿਊ ਕੀਨੀਆ ਦੇ ਅਗੇਂਸਟ ਕੀਤਾ। ਕੀਨੀਆ ਵਾਲੇ ਮੈਚ ਵਿੱਚ YUVRAJ SINGH ਦੀ ਬੈਟਿੰਗ ਨਹੀਂ ਆਈ। ਯੁਵਰਾਜ ਦੀ ਬੈਟਿੰਗ ਆਈ ਕੁਆਟਰ ਫਾਈਨਲ ਮੈਚ ਵਿੱਚ ਆਸਟ੍ਰੇਲੀਆ ਦੇ ਅਗੇਂਸਟ, ਜਿੱਥੇ ਉਹਨੇ 80 ਬਾਲਸ ਵਿੱਚ 84 ਰਨ ਦੀ ਸ਼ਾਨਦਾਰ ਪਾਰੀ ਖੇਡੀ ਗਲੈਨ ਮਗਰਾ ਅਤੇ ਬ੍ਰੈਟ ਲੀ ਵਰਗੇ ਬੋਲਰਸ ਦੇ ਅਗੇਂਸਟ ਤੇ ਇੰਡੀਆ ਨੂੰ ਮੈਚ ਜਿਤਾਇਆ ਅਤੇ ਮੈਨ ਆਫ the match ਬਣ ਗਿਆ। ਉਹ ਤੋਂ ਬਾਅਦ ਯੁਵਰਾਜ ਕੰਟੀਨਿਊਸਲੀ ਵਧੀਆ ਪਰਫਾਰਮ ਕਰਦਾ ਰਿਹਾ, ਜਿਵੇਂ 2001 ਵਿੱਚ ਕੋਕਾ ਕੋਲਾ ਕੱਪ ਵਿੱਚ ਸ਼੍ਰੀਲੰਕਾ ਦੇ ਅਗੇਂਸਟ 98 ਰਨ ਦੀ ਨਾਟ ਆਊਟ ਪਾਰੀ ਖੇਲੀ। ਪਰ ਉਸ ਤੋਂ ਬਾਅਦ ਯੁਵਰਾਜ ਦੀ ਫਾਰਮ ਵਿੱਚ ਡਿਪ ਆਇਆ। ਉਹਨੇ ਸਟੈਂਡਰਡ ਬੈਂਕ ਸੀਰੀਜ਼ ਵਿੱਚ ਵਧੀਆ ਪਰਫਾਰਮ ਨਹੀਂ ਕੀਤਾ, ਇਸ ਕਰਕੇ ਉਹਨੂੰ ਟੀਮ 'ਚੋਂ ਡਰੋਪ ਕਰ ਦਿੱਤਾ ਗਿਆ। ਯੁਵਰਾਜ ਫਿਰ ਡੋਮੈਸਟਿਕ ਖੇਡਣ ਗਿਆ। ਯੁਵਰਾਜ ਨੇ ਡੋਮੈਸਟਿਕ ਵਿੱਚ ਬਹੁਤ ਵਧੀਆ ਪਰਫਾਰਮ ਕੀਤਾ ਅਤੇ ਫਿਰ ਯੁਵਰਾਜ ਨੂੰ ਵਾਪਸ ਇੰਡੀਆ ਟੀਮ ਵਿੱਚ ਸਿਲੈਕਟ ਕੀਤਾ ਗਿਆ। ਫਿਰ ਉਸ ਤੋਂ ਬਾਅਦ ਸਾਰਿਆਂ ਨੂੰ ਨੈਟਵੈਸਟ ਸੀਰੀਜ਼ ਦਾ ਮੈਚ ਤਾਂ ਯਾਦ ਹੀ ਹੋਣਾ,
Home, Lords goes wild. Zaheer Khan punches the air. Mohammad Kaif is going down to celebrate.
ਜਦ ਯੁਵਰਾਜ ਨੇ ਮੁਹੰਮਦ ਕੈਫ ਨਾਲ ਮਿਲ ਕੇ 121 ਰਨ ਦੀ ਪਾਰਟਨਰਸ਼ਿਪ ਕੀਤੀ, ਜਿਸ ਵਿੱਚ ਯੁਵਰਾਜ ਨੇ 69 ਰਨ ਬਣਾਏ ਸਿਰਫ 63 ਬਾਲਾਂ ਵਿੱਚ ਤੇ ਇੰਡੀਆ ਨੂੰ ਹੈਲਪ ਕੀਤਾ 326 ਰਨ ਚੇਸ ਕਰਨ ਵਿੱਚ। ਇਹ ਇੰਡੀਆ ਦੀ one of the greatest ODI victory ਆ। ਉਹ ਤੋਂ ਬਾਅਦ ਆਉਂਦੀਆਂ ਨੇ ਦੋ ICC events, 2003 ਦਾ ਵਰਲਡ ਕੱਪ ਤੇ 2004 ਦੀ ਚੈਂਪੀਅਨਸ ਟਰੋਫੀ। ਇਹ ਦੋਨੋਂ ਹੀ ਟੂਰਨਾਮੈਂਟਸ ਯੁਵਰਾਜ ਲਈ ਵਧੀਆ ਨਹੀਂ ਗਈਆਂ, ਬਟ ਯੁਵਰਾਜ ਕੰਟੀਨਿਊਸਲੀ ਬਾਇਲੈਟਰਲ ਸੀਰੀਜ਼ ਵਿੱਚ ਪਰਫਾਰਮ ਕਰਦਾ ਰਿਹਾ ਤੇ ਹੁਣ ਤੱਕ ਉਹ ਟੀਮ ਵਿੱਚ ਆਪਣੀ ਜਗ੍ਹਾ ਬਣਾ ਚੁੱਕਿਆ ਸੀਗਾ। ਫਿਰ ਆਉਂਦਾ ਸਾਲ 2005। ਇਸ ਸਾਲ ਵਿੱਚ ਯੁਵਰਾਜ ਦੇ ਕਰੀਅਰ ਨੇ ਅਲੱਗ ਹੀ ਰਫ਼ਤਾਰ ਫੜ ਲਈ। ਸ਼੍ਰੀਲੰਕਾ ਤੇ ਵੈਸਟ ਇੰਡੀਜ਼ ਅਗੇਂਸਟ ਹੋਈ ਇੰਡੀਅਨ ਆਇਲ ਟ੍ਰਾਇੰਗੂਲਰ ਸੀਰੀਜ਼ ਵਿੱਚ ਯੁਵਰਾਜ ਹਾਈਐਸਟ ਰਨ ਗੈਟਰ ਬਣਦਾ, ਜਿੱਥੇ ਉਹਨੇ 4 ਮੈਚਾਂ ਵਿੱਚ 192 ਰਨ ਬਣਾਏ ਵਿਦ ਐਵਰੇਜ ਆਫ 48। ਉੱਥੇ ਯੁਵਰਾਜ ਨੇ ਆਪਣੀ ਤੀਜੀ ODI sanctuary ਲਗਾਈ ਵੈਸਟ ਇੰਡੀਜ਼ ਦੇ ਅਗੇਂਸਟ। ਉਸ ਸਾਲ ਯੁਵਰਾਜ ਨੇ ਇੰਡੀਆ ਨੂੰ 36 for 4 out ਹੋਣ ਤੋਂ ਬਾਅਦ ਇੰਡੀਆ ਨੂੰ ਮੈਚ ਜਿਤਾਇਆ ਜ਼ਿੰਬਾਬਵੇ ਦੇ ਅਗੇਂਸਟ। ਉਸ ਮੈਚ ਵਿੱਚ ਯੁਵਰਾਜ ਨੇ ਸ਼ਾਨਦਾਰ 120 ਰਨ ਮਾਰੇ। ਫਿਰ ਆਉਂਦਾ ਹੈ 2005 ਅਤੇ 6 ਦਾ ਪਾਕਿਸਤਾਨ ਟੂਰ, ਜਿੱਥੇ ਯੁਵਰਾਜ ਦੋਨੋਂ ਹੀ ਟੈਸਟ ਅਤੇ ODI team ਵਿੱਚ ਸਿਲੈਕਟ ਹੋਇਆ ਤੇ ਯੁਵਰਾਜ ਨੇ ਦੋਨੋਂ ਹੀ ਟੈਸਟ ਐਂਡ ODI ਵਿੱਚ ਵਧੀਆ ਪਰਫਾਰਮ ਕੀਤਾ। ਹੁਣ ਤੱਕ ਯੁਵਰਾਜ ਆਪਣੇ ਆਪ ਨੂੰ ਇੰਡੀਆ ਦੇ ਵੱਡੇ ਪਲੇਅਰਾਂ ਵਿੱਚ ਐਸਟੈਬਲਿਸ਼ ਕਰ ਚੁੱਕਿਆ ਸੀਗਾ। ਇਸੇ ਕਰਕੇ ਸਾਲ 2007 ਦੇ T20 world cup ਵਿੱਚ ਯੁਵਰਾਜ ਨੂੰ ਟੀਮ ਦਾ ਵਾਈਸ ਕੈਪਟਨ ਬਣਾਇਆ ਗਿਆ। ਕੁਝ ਬੰਦੇ ਤਾਂ ਹੁਣ ਤੱਕ ਕਹਿੰਦੇ ਆ ਕਿ ਯੁਵਰਾਜ ਨੂੰ ਉਸ ਵਰਲਡ ਕੱਪ ਵਿੱਚ ਕਪਤਾਨ ਬਣਾਉਣਾ ਚਾਹੀਦਾ ਸੀਗਾ। ਚਲੋ ਉਹ ਗੱਲ ਅਲੱਗ ਆ, ਇਸ ਟੌਪਿਕ ਤੇ ਇੱਕ ਅਲੱਗ ਵੀਡੀਓ ਬਣ ਸਕਦੀ ਆ। ਉਸ ਵਰਲਡ ਕੱਪ ਵਿੱਚ ਯੁਵਰਾਜ ਨੇ ਕਿਆ ਕੀਤਾ, ਇਹ ਸਭ ਨੂੰ ਪਤਾ ਹੀ ਹੁੰਦਾ। ਸਟੂਅਰਟ ਬਰੋਡ ਦੀਆਂ 6 ਬਾਲਾਂ ਵਿੱਚ 6 ਛੱਕੇ ਮਾਰਨ ਤੋਂ ਲੈ ਕੇ ਸੈਮੀਫਾਈਨਲ ਵਿੱਚ ਆਸਟ੍ਰੇਲੀਆ ਦੇ ਅਗੇਂਸਟ 30 ਬਾਲਾਂ ਵਿੱਚ 70 ਰਨ ਮਾਰੇ ਤੇ ਮਾਈਟੀ ਆਸਟ੍ਰੇਲੀਆ ਨੂੰ ਵਰਲਡ ਕੱਪ ਵਿੱਚੋਂ ਬਾਹਰ ਕੱਢਤਾ। ਇਹ ਮੇਰੇ according one of the greatest T20 innings ਆ। ਤੇ ਫਾਈਨਲ ਵਿੱਚ ਇੰਡੀਆ ਨੇ ਪਾਕਿਸਤਾਨ ਨੂੰ ਹਰਾ ਕੇ ਵਰਲਡ ਕੱਪ ਜਿੱਤ ਲਿਆ।
In the air, Sreesanth takes it. India win. Unbelievable scenes here at the Bullring.
Yuvraj Singh ਉਸ ਵਰਲਡ ਕੱਪ ਵਿੱਚ ਇੰਡੀਆ ਦਾ ਮੋਸਟ ਵੈਲਿਊਏਬਲ ਪਲੇਅਰ ਸੀਗਾ ਤੇ ਜੇ YUVRAJ SINGH ਟੀਮ ਦੇ ਵਿੱਚ ਨਾ ਹੁੰਦਾ, ਇੰਡੀਆ ਕਦੇ ਵੀ ਉਹ ਵਰਲਡ ਕੱਪ ਨਾ ਜਿੱਤ ਪਾਉਂਦਾ। ਸਾਲ 2008 ਵਿੱਚ ਯੁਵਰਾਜ ਨੂੰ ਇੰਡੀਆ ਦਾ ਪਰਮਾਨੈਂਟ ਵਾਈਸ ਕੈਪਟਨ ਬਣਾ ਦਿੱਤਾ ਗਿਆ। ਸਾਲ 2007 ਤੋਂ ਲੈ ਕੇ ਸਾਲ 2011 ਵਿੱਚ YUVRAJ SINGH ਆਪਣੇ ਪ੍ਰਾਈਮ ਵਿੱਚ ਸੀਗਾ। ਉਹਨਾਂ ਸਾਲਾਂ ਵਿੱਚ YUVRAJ SINGH ਨੇ 3700 ਤੋਂ ਵੱਧ ਇੰਟਰਨੈਸ਼ਨਲ ਰਨ ਬਣਾਏ ਅਤੇ 76 ਇੰਟਰਨੈਸ਼ਨਲ ਵਿਕਟਾਂ ਲਿੱਤੀਆਂ। ਜੇ ਆਪਾਂ ਕੰਪੇਅਰ ਕਰੀਏ ਤਾਂ ਉਸ ਸੇਮ ਪੀਰੀਅਡ ਦੇ ਵਿੱਚ ਸਚਿਨ ਤੇਂਦੁਲਕਰ ਨੇ 3500 ਰਨ ਬਣਾਏ ਅਤੇ ਮੁਥਾਇਆ ਮੁਰਲੀਧਰਨ ਨੇ 96 ਵਿਕਟਾਂ ਲਿੱਤੀਆਂ। ਹੁਣ ਤੁਸੀਂ ਆਪੇ ਦੇਖ ਲਓ, YUVRAJ SINGH ਰਨਾਂ ਦੇ ਮਾਮਲੇ ਵਿੱਚ ਸਚਿਨ ਤੇਂਦੁਲਕਰ ਨਾਲ ਤੇ ਵਿਕਟਾਂ ਦੇ ਮਾਮਲੇ ਵਿੱਚ ਮੁਰਲੀਧਰਨ ਨਾਲ ਕੰਪੀਟ ਕਰ ਰਿਹਾ ਸੀਗਾ। YUVRAJ SINGH ਤੋਂ ਵੱਡਾ ਐਸੈਟ ਉਸ ਟਾਈਮ ਵਿੱਚ ਇੰਡੀਅਨ ਟੀਮ ਵਿੱਚ ਕੋਈ ਵੀ ਨਹੀਂ ਸੀਗਾ। ਫਿਰ ਆਉਂਦਾ ਹੈ 2007 ਦਾ ਵਰਲਡ ਕੱਪ। 2007 ਦਾ ਵਰਲਡ ਕੱਪ ਹੈਗਾ ਹੀ YUVRAJ SINGH ਦਾ ਸੀਗਾ। ਕੈਂਸਰ ਵਰਗੀ ਬਿਮਾਰੀ ਨਾਲ ਲੜਦੇ ਹੋਏ YUVRAJ SINGH ਨੇ ਵਰਲਡ ਕੱਪ ਵਿੱਚ 350 ਤੋਂ ਵੱਧ ਰਨ ਬਣਾਏ, ਜਿਹਦੇ ਵਿੱਚ ਇੱਕ ਸੈਂਚਰੀ ਅਤੇ 5 ਹਾਫ ਸੈਂਚਰੀਆਂ ਸੀਗੀਆਂ। YUVRAJ SINGH ਉਸ ਵਰਲਡ ਕੱਪ ਵਿੱਚ ਲਗਾਤਾਰ man of the match award ਜਿੱਤਦਾ ਰਿਹਾ। YUVRAJ SINGH ਪਹਿਲਾ ਪਲੇਅਰ ਬਣਿਆ ਜਿਹਨੇ 21 ਵਰਲਡ ਕੱਪ ਦੇ ਵਿੱਚ 300 ਤੋਂ ਵੱਧ ਰਨ ਅਤੇ 15 ਵਿਕਟਾਂ ਲਿੱਤੀਆਂ। ਆਇਰਲੈਂਡ ਦੇ ਅਗੇਂਸਟ YUVRAJ SINGH ਪਹਿਲਾ ਪਲੇਅਰ ਬਣਿਆ ਜਿਹਨੇ ਵਰਲਡ ਕੱਪ ਵਿੱਚ 21 ਮੈਚ ਵਿੱਚ ਹਾਫ ਸੈਂਚਰੀ ਮਾਰੀ ਅਤੇ 5 ਵਿਕਟ ਹਾਲ ਲਿੱਤਾ। ਕੁਆਟਰ ਫਾਈਨਲ ਮੈਚ ਵਿੱਚ ਮਾਈਟੀ ਆਸਟ੍ਰੇਲੀਆ ਨੂੰ ਬਾਹਰ ਕਰਨ ਵਿੱਚ YUVRAJ SINGH ਦਾ ਬਹੁਤ ਵੱਡਾ ਹੱਥ ਸੀਗਾ। YUVRAJ SINGH ਨੇ ਉਸ ਮੈਚ ਵਿੱਚ 57 ਨਾਟ ਆਊਟ ਬਣਾਇਆ ਤੇ ਆਸਟ੍ਰੇਲੀਆ ਨੂੰ ਵਰਲਡ ਕੱਪ ਵਿੱਚੋਂ ਬਾਹਰ ਕੱਢਤਾ। ਉਹ ਆਸਟ੍ਰੇਲੀਆ ਜਿਹਨੇ 99 ਦਾ ਵਰਲਡ ਕੱਪ, 2003 ਦਾ ਵਰਲਡ ਕੱਪ ਤੇ 2007 ਦਾ ਵਰਲਡ ਕੱਪ ਜਿੱਤਿਆ ਸੀਗਾ। ਇਹ ਫਾਈਨਲ ਮੈਚ ਵਿੱਚ YUVRAJ SINGH ਨੇ ਧੋਨੀ ਨਾਲ ਉਹ ਮੈਚ ਵਿਨਿੰਗ ਪਾਰਟਨਰਸ਼ਿਪ ਖੇਡੀ ਜਿਹਨੇ ਇੰਡੀਆ ਨੂੰ ਵਰਲਡ ਕੱਪ ਜਿਤਾਇਆ। YUVRAJ SINGH 2011 world cup the man of the tournament ਬਣਿਆ।
शायद दो वर्ल्ड कप अगर किसी ने जिताए हों, वो YUVRAJ SINGH थे। मुझे लगता है कि वाइट बॉल क्रिकेट के सबसे बेहतरीन बल्लेबाज हिंदुस्तान की हिस्ट्री में अगर कोई हुए हैं तो वो युवराज।
2011 ਦੇ ਵਰਲਡ ਕੱਪ ਤੋਂ ਬਾਅਦ YUVRAJ SINGH ਕੈਂਸਰ ਦਾ ਟਰੀਟਮੈਂਟ ਕਰਾਉਣ ਲਈ US ਚਲਾ ਗਿਆ ਤੇ ਫਿਰ ਅਪ੍ਰੈਲ 2012 ਵਿੱਚ YUVRAJ SINGH ਕੈਂਸਰ ਦਾ ਟਰੀਟਮੈਂਟ ਕਰਾ ਕੇ ਇੰਡੀਆ ਵਾਪਸ ਆਇਆ। ਕੈਂਸਰ ਤੋਂ ਬਾਅਦ ਯੁਵਰਾਜ ਦਾ ਕਰੀਅਰ ਥੋੜ੍ਹਾ ਔਨ ਐਂਡ ਆਫ ਹੀ ਰਿਹਾ। YUVRAJ SINGH ਨੇ 2012 ਤੇ 2017 ਦਾ T20 world cup ਖੇਡਿਆ, ਪਰ YUVRAJ SINGH ਨੂੰ 2015 ਦੇ 50 ਓਵਰ ਵਰਲਡ ਕੱਪ ਦੀ ਸਕੁਆਡ ਵਿੱਚ ਜਗ੍ਹਾ ਨਹੀਂ ਮਿਲੀ। ਪਰ ਯੁਵਰਾਜ ਦੇ ਸ਼ਾਨਦਾਰ ਡੋਮੈਸਟਿਕ ਪਰਫਾਰਮੈਂਸ ਕਰਕੇ YUVRAJ SINGH ਨੇ 2016 ਦਾ ਏਸ਼ੀਆ ਕੱਪ ਅਤੇ 2016 ਦਾ T20 world cup ਖੇਲਿਆ। 2017 ਵਿੱਚ ਯੁਵਰਾਜ ਨੇ ਆਪਣਾ ਆਖਰੀ ਟੂਰਨਾਮੈਂਟ ਖੇਲਿਆ, ਜੋ ਸੀ ਕਿ 2017 ਦੀ ਚੈਂਪੀਅਨਸ ਟਰੋਫੀ। 2007 ਦੀ ਚੈਂਪੀਅਨਸ ਟਰੋਫੀ ਤੋਂ ਬਾਅਦ ਯੋ-ਯੋ ਟੈਸਟ ਨਾ ਕਲੀਅਰ ਕਰਨ ਕਰਕੇ YUVRAJ SINGH ਨੂੰ ਟੀਮ ਤੋਂ ਡਰੋਪ ਕਰ ਦਿੱਤਾ ਗਿਆ ਤੇ ਫਿਰ 10 ਜੂਨ 2019 ਨੂੰ YUVRAJ SINGH ਨੇ ਇੰਟਰਨੈਸ਼ਨਲ ਕ੍ਰਿਕਟ ਤੋਂ ਰਿਟਾਇਰਮੈਂਟ ਲੈ ਲਈ।
I love this sport because it's given everything to me. I hate this sport because it's been very tough for me.
ਸ਼ਾਨਦਾਰ ਅਤੇ ਇੰਪੈਕਟਫੁਲ ਕਰੀਅਰ ਦਾ ਅੰਤ ਸ਼ਾਇਦ ਥੋੜ੍ਹਾ ਹੋਰ ਵਧੀਆ ਹੋ ਸਕਦਾ ਸੀਗਾ, ਪਰ ਆਪਾਂ ਸਾਰਿਆਂ ਨੂੰ YUVRAJ SINGH ਦਾ thank you ਕਰਨਾ ਚਾਹੀਦਾ ਹੈ, ਕਿਉਂਕਿ ਜੇ YUVRAJ SINGH ਨਾ ਹੁੰਦਾ, ਜਿਵੇਂ ਗੌਤਮ ਗੰਭੀਰ ਨੇ ਕਿਹਾ, ਇੰਡੀਆ 2007 ਦਾ T20 world cup ਤੇ ਇੰਡੀਆ 2011 ਦਾ 50 ਓਵਰ ਵਰਲਡ ਕੱਪ ਕਦੇ ਵੀ ਨਾ ਜਿੱਤਦੀ। ਇਸ ਲਈ ਤੁਸੀਂ ਸਾਰੇ ਜਾਣੇ ਕਮੈਂਟ ਸੈਕਸ਼ਨ ਵਿੱਚ thank you ਯੁਵਰਾਜ ਜ਼ਰੂਰ ਲਿਖਿਓ ਤੇ ਜੇ ਇਹ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।